ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਸੂਈ ਸਵਾਈ ਦੁੱਧ ਤੇ ਆਈ ਵੀ ਤੁਹਾਨੂੰ ਬੈਠ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ, ਜਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9872372412 ਜੀ।
ਠੀਕ ਹੈ, ਜਿਹੜੇ ਆਪਾਂ ਬੈਠ ਦੇਖੀ ਨੇ, ਕਿਹੜਾ ਸੂਆ ਸੂਈ ਹੋਈ ਆ?
ਇਹ ਤੀਜੇ ਸੂਏ ਸੂਈ ਵੀ ਹੈ ਜੀ।
ਤੀਜੇ ਸੂਏ। ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਟਾਈਮ ਇਹਨੂੰ ਹੋ ਗਏ 2.5 ਮਹੀਨੇ ਸੂਈ ਨੂੰ।
2.5 ਮਹੀਨੇ ਹੋ ਗਏ ਸੂਈ ਨੂੰ।
ਹਾਂ, ਬੱਚਾ ਹੈ ਨਹੀਂ, ਦੁੱਧ ਜਾਣੀ ਦੀ ਆਪਾਂ ਲੀਟਰ 18 ਤੇ 16 ਕਿਲੋ ਭਾਵੇਂ ਦੀ ਚਾਰ ਡੰਗ ਚੋ ਕੇ ਲੈ ਜੇ ਕੋਈ।
ਹੁਣ ਸਵੇਰ ਦਾ ਟਾਈਮ ਆ, ਹਾਲੇ ਸਹੀ 8 ਵਜੇ ਆ।
ਹਾਂ, ਚਵਾਈ ਹੋਈ ਵੀ ਆ, ਹਾਂਜੀ ਹਾਂ।
ਚਵਾਈ ਇਹਦੀ ਹੋਈ ਵੀ ਆ ਹਨਾ? ਸੋ ਵੀਰ ਦੇਖਣ ਨੂੰ ਇਹਨੂੰ ਲੇਵਾ ਘੱਟ ਦੀਂਦਾ ਹਨਾ, ਵੀ ਦੁੱਧੋਂ ਤਿੱਪ ਤਿੱਪ ਖਾਲੀ ਆ ਜਾਵਾ।
ਹਾਂ ਹਾਂ, ਜਮਾ ਕੋਰੋ ਕੋਰਾ ਖਾਲੀ ਆ, ਚਾਰ ਡੰਗ ਭਾਵੇਂ ਦੀ ਚੋ ਕੇ ਲੈ ਜੇ ਬੰਦਾ ਯਾਰ।
ਠੀਕ ਹੈ, 16 ਲੀਟਰ ਜਮਾ ਨਿਬੜੂਗਾ?
ਨਿਬੜੂਗਾ ਜੀ, ਨਿਬੜ।
ਠੀਕ ਹੈ, ਰੇਟ ਇਹਦਾ ਕੀ ਰੱਖਿਆ?
42,000 ਜੀ।
ਮਾਨਦਾਨ ਹੋ ਜਾਊਗਾ?
ਮਾਨਤਾਨ ਕਰਦੇ ਆਂ।
ਤੋਰ ਦੇ ਬਾਹਰ ਨੂੰ। ਸੋ ਵੀਰੋ ਰੇਟ 42,000 ਰੁਪਿਆ, ਤੀਜਾ ਸੂਆ ਸੂਈ ਵੀ ਆ ਤੇ ਗੱਬਣ ਵਗੈਰਾ ਤਾਂ ਨਹੀਂ ਹਜੇ ਹੋਈ ਵੀਰੇ?
ਨਹੀਂ, ਗੱਭਣ ਨਹੀਂ ਜੀ, ਹਜੇ ਹੋਈ 2.5 ਮਹੀਨੇ ਆ ਫਿਰ।
ਠੀਕ ਹੈ, ਸੋ 2.5 ਮਹੀਨੇ ਹੋਇਆ ਸੂਈ ਨੂੰ ਤੇ ਦੁੱਧ 16 ਲੀਟਰ ਜਮਾ ਨਿਬੜ ਜੂ।
ਹਾਂ,
ਕੀਮਤ ਇਹਦੀ ਹੈਗੀ ਆ 42,000 ਰੁਪਿਆ।
ਨਿਬੜ ਜੂਗਾ। ਹਾਂਜੀ
ਸੋ 42,000 ਤੋਂ ਮੌਕੇ ਤੇ ਮਾਨਦਾਨ ਵਗੈਰਾ ਹੋ ਜਾਊਗਾ ਜੀ?
ਹਾਂਜੀ, ਹੋ ਜੂਗਾ ਜੀ।
ਠੀਕ ਹੈ, ਸੋ ਪਿੰਡ ਮਾਛੀਕੇ, ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਤੀਜਾ ਸੂਆ ਵੱਛੀ ਸੂਈ ਸਵਾਈ ਆ ਬੈੜ।
ਹਾਂਜੀ,
ਤੇ ਆ ਦੇਖੋ ਟੂਬਾ ਆਹ ਲੱਗੀ ਹੋਈ ਕਰੀਮ ਉੱਤੇ, ਚਵਾਈ ਹੋਈ ਥੋੜਾ ਟਾਈਮ ਹੋਇਆ ਇਹਦਾ।
ਇਹ ਖੰਡੋ ਪਾਲਾ ਹੈ।
ਠੀਕ ਹੈ, ਠੀਕ ਹੈ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਨ ਹਾਈਵੇ ਦੇ ਉੱਪਰ ਬਾਈਆਂ ਦੀ ਰਿਹਾਇਸ਼ ਹੈਗੀ, ਪਿੰਡ ਮਾਛੀਕੇ, ਜਿਲ੍ਹਾ ਮੋਗਾ। ਨੰਬਰ ਇੱਕ ਵਾਰੀ ਫੇਰ ਬੋਲ ਦੇ ਵੀਰ ਆਪਣਾ।
9872372412।
42 ਚੋਂ ਮਾਨਤਾਨ ਹੋ ਜਾਊਗਾ?
ਹਾਂਜੀ, ਮਾਨਤਾਨ ਕਰਕੇ ਤੋਰਾਂਗੇ ਕੋਈ ਨਹੀਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।